ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਸੇਵਾਦਾਰ, ਲੋਕ ਭਲਾਈ ਆਰਮੀ ਗਰੁੱਪ, ਪਿੰਡ ਕੋਟ ਕਰੋੜ ਕਲਾਂ, ਲੋਕ ਭਲਾਈ ਆਰਮੀ ਗਰੁੱਪ ਅਕੈਡਮੀ ਤੋਂ। ਸੋ ਇਹ ਵੀਡੀਓ ਸਪੈਸ਼ਲ ਉਹਨਾਂ ਬੱਚਿਆਂ ਲਈ ਜਿਹੜੇ ਕਿ ਅਗਨੀਵੀਰ ਦੀ ਭਰਤੀ ਦੇਖਣ ਵਾਸਤੇ ਜਾ ਰਹੇ ਆ, ਜਿਨ੍ਹਾਂ ਦੇ ਟਰਾਇਲ ਸ਼ੁਰੂ ਹੋ ਚੁੱਕੇ ਆ। ਫਿਰੋਜ਼ਪੁਰ ਜ਼ਿਲ੍ਹੇ ਦੀ ਜਿਹੜੀ ਟਰਾਇਲ ਆ, ਜਿਹੜੀ ਭਰਤੀ ਆ, ਉਹ ਕੱਲ੍ਹ ਨੂੰ ਸੁਬਾਹ ਵਾ। ਸੋ ਬਾਕੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਹੜੇ ਇਸ ਵੀਡੀਓ ਨੂੰ ਸੁਣ ਰਹੇ ਨੇ, ਜਿਹੜੇ ਲਾਈਵ ਦੇ ਵਿੱਚ ਆ ਰਹੇ ਨੇ, ਕਿ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਇਹ ਵੀਡੀਓ ਜਿਹੜੀ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚਦੀ ਹੋਵੇ ਜਿਨ੍ਹਾਂ ਨੇ ਟਰਾਇਲ ਤੇ ਜਾਣਾ ਵਾ। ਸੋ ਕੁਛ ਕੁ ਜਿਹੜੀਆਂ ਧਿਆਨ ਦੇਣ ਯੋਗ ਗੱਲਾਂ ਬੱਚਿਆਂ ਵਾਸਤੇ, ਉਹ ਖਾਸ ਕਰਕੇ ਸਭ ਤੋਂ ਪਹਿਲੀ ਗੱਲ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਅਲਰਟ ਜਗਾ ਨਹੀਂ, ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਹਾਨੂੰ ਕੋਈ ਬੰਦਾ ਮਿਲਦਾ ਜੋ ਤੁਹਾਨੂੰ ਮਿਸਗਾਈਡ ਕਰਦਾ ਕਿ ਕੋਈ ਨਹੀਂ, ਮੈਂ ਮੇਰੀ ਸੈਟਿੰਗ ਹੈਗੀ ਆ, ਤੂੰ ਮੈਨੂੰ ਇੰਨਾ ਪੈਸਾ ਦੇ ਦੀਂ, ਮੈਂ ਉੱਥੇ ਤੈਨੂੰ ਭਰਤੀ ਕਰਾ ਦੂੰ, ਮੈਂ ਐਂ ਕਰਾ ਦੂੰ, ਇਹ ਸਭ ਜਿਹੜੀਆਂ ਫੇਕ ਗੱਲਾਂ, ਫੋਕੀਆਂ ਗੱਲਾਂ, ਕੋਈ ਕਿਸੇ ਦੀ ਸੈਟਿੰਗ ਨਹੀਂ ਹੁੰਦੀ। ਤੁਹਾਡੀ ਮਿਹਨਤ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਜਿਹੜਾ ਉਹ ਭਰਤੀ ਹੋਣਾ ਵਾ, ਅਤੇ ਜਿਹੜੀ ਤੁਸੀਂ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਹੈ ਉਹਦੇ ਨਾਲ ਹੀ ਤੁਸੀਂ ਭਰਤੀ ਹੋਣਾ। ਵਾਹਿਗੁਰੂ ਤੁਹਾਡਾ ਜਿਹੜਾ ਜ਼ਰੂਰ ਸਾਥ ਦੇਵੇਗਾ। ਜਦੋਂ ਆਪਾਂ ਮਿਹਨਤ ਕਰਦੇ ਹਾਂ ਅਤੇ ਮਿਹਨਤ ਨੂੰ ਜਿਹੜਾ ਫਲ ਆ, ਮਿਹਨਤ ਨੂੰ ਜਿਹੜਾ ਬੂਰ ਆ, ਉਹ ਜ਼ਰੂਰ ਪੈਂਦਾ ਵਾ। ਸੋ ਸਭ ਤੋਂ ਪਹਿਲੀ ਗੱਲ, ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੋਈ ਬੰਦਾ ਮਿਲਦਾ ਵਾ ਜਿਹੜਾ ਕਹਿੰਦਾ ਕੋਈ ਗੱਲ ਨਹੀਂ, ਮੈਂ ਫਲਾਨੀ ਮੇਰੀ ਸੈਟਿੰਗ ਆ, ਮੈਂ ਭਰਤੀ ਕਰਾ ਦੂੰ, ਫਲਾਨਾ ਕਰਾ ਦੂੰ, ਧਿਉਂਕਾ ਕਰਾ ਦੂੰ, ਇਸ ਤਰ੍ਹਾਂ ਦੇ ਜਿਹੜਾ ਬੰਦਿਆਂ ਤੋਂ ਤੁਸੀਂ ਜਿਹੜਾ ਬਚਣਾ ਵਾ। ਅਤੇ ਨੰਬਰ ਦੋ, ਕੋਸ਼ਿਸ਼ ਕਰੋ ਕਿ ਜੇ ਕੋਈ ਨਜ਼ਦੀਕ ਉੱਥੇ ਰਹਿਣ ਦਾ ਬੰਦੋਬਸਤ ਹੁੰਦਾ ਤਾਂ ਤੁਸੀਂ ਉੱਥੇ ਜਾ ਕੇ ਵੀ ਰਹਿ ਸਕਦੇ ਹੋ, ਨਹੀਂ ਤਾਂ ਜਿਵੇਂ ਨੇੜੇ ਇੱਕ ਇੱਕ ਪਿੰਡ ਦੇ ਜਾਂ ਨੇੜੇ ਨੇੜੇ ਪਿੰਡਾਂ ਦੇ ਜਿਹੜੇ ਬੱਚੇ ਆ, ਉਹ ਇਕੱਠੇ ਹੋ ਕੇ ਕੋਈ ਟਰਾਂਸਪੋਰਟ ਦਾ ਬੰਦੋਬਸਤ ਕਰਕੇ ਇਕੱਠੇ ਹੋ ਕੇ ਪਹੁੰਚਣ ਦੀ ਪਹੁੰਚਣਾ ਤੁਸੀਂ, ਨਾ ਕਿ ਇਕੱਲੇ ਇਕੱਲੇ ਨੇ ਮੋਟਰਸਾਈਕਲ 'ਤੇ। ਰਾਤ ਦਾ ਸਮਾਂ ਹੋਊਗਾ ਤੋ ਇਕੱਲੇ ਇਕੱਲੇ ਜਦੋਂ ਤੁਸੀਂ ਮੋਟਰਸਾਈਕਲ 'ਤੇ ਆਪਣੇ ਆਪਣੇ ਵਹੀਕਲਾਂ 'ਤੇ ਜਾਓਗੇ ਤਾਂ ਪਹਿਲਾਂ ਹੀ ਬੇਆਰਾਮੀ ਦਾ ਜਿਹੜਾ ਸਾਹਮਣਾ ਤੁਹਾਨੂੰ ਕਰਨਾ ਪੈਣਾ ਵਾ। ਸੋ ਮਾਈਂਡ ਨੂੰ, ਬਾਡੀ ਨੂੰ ਰਿਲੈਕਸ ਰੱਖਣ ਵਾਸਤੇ ਸਭ ਤੋਂ ਬੈਸਟ ਤਰੀਕਾ ਕਿ ਤੁਸੀਂ ਅਗਰ ਅੱਜ ਸ਼ਾਮ ਨੂੰ ਹੀ ਪਹੁੰਚ ਜਾਂਦੇ ਆ, ਨਹੀਂ ਤਾਂ ਟਰੁੱਪ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਕੋਈ ਗੱਡੀ, ਕੋਈ ਟਰਾਂਸਪੋਰਟ ਦਾ ਬੰਦੋਬਸਤ ਕਰਕੇ ਅਤੇ ਫੇਰ ਹੀ ਤੁਸੀਂ ਜਿਹੜਾ ਉਹ ਜਾਣਾ ਹੈਗਾ ਵਾ। ਸੋ ਉੱਥੇ ਜਾ ਕੇ ਵੀ ਆਪਣੇ ਡਾਕੂਮੈਂਟਸ, ਆਪਣੀ ਜਿਹੜੀ ਤੁਹਾਡੇ ਜ਼ਰੂਰੀ ਕਾਗਜ਼ਾਤ ਹੈ ਜਿਹੜਾ, ਉਹਨਾਂ ਦਾ ਬਹੁਤ ਜ਼ਿਆਦਾ ਯਾਨੀ ਕਿ ਆਪਦੇ ਤੁਸੀਂ ਧਿਆਨ ਰੱਖਣਾ ਵਾ। ਅਤੇ ਹੁਣ ਜਿਹੜਾ ਸਭ ਤੋਂ ਵਧੀਆ ਜਿਹੜਾ ਹੋਇਆ ਵਾ ਕਿ ਪੇਪਰ ਤੁਹਾਡਾ ਹੋਇਆ ਵਿਆ, ਪੇਪਰ ਤੁਸੀਂ ਸਾਰੇ ਪਾਸ ਹੋ, ਸਿਲੈਕਟਡ ਬੰਦੇ ਜਿਹੜੇ ਉੱਥੇ ਤੁਸੀਂ ਦੌੜਨ ਵਾਸਤੇ ਜਾਣਾ ਹੈਗਾ। ਸੋ ਜਿੰਨੇ ਜਿੰਨੇ ਦਾ ਵੀ ਟਰੁੱਪ ਦੇ ਵਿੱਚ ਤੁਹਾਨੂੰ ਦ ਦੌੜਾਉਂਦੇ ਆ, ਤੁਹਾਨੂੰ ਜਿਹੜੀ ਰਨਿੰਗ ਵਾਸਤੇ ਛੱਡਦੇ ਆ, ਕੋਈ ਇੱਕ ਦੂਜੇ ਨੂੰ ਧੱਕਾ ਮਾਰਨ ਦੀ ਲੋੜ ਨਹੀਂ, ਕੋਈ ਇੱਕ ਦੂਜੇ ਨੂੰ ਸਿੱਟਣ ਦੀ ਲੋੜ ਨਹੀਂ, ਕਿਉਂਕਿ ਚਾਰ ਸੌ ਮੀਟਰ ਤੁਸੀਂ ਉਸ ਟਰੈਕ ਦੇ ਚਾਰ ਚੱਕਰ ਲਾਉਣੇ ਹੁੰਦੇ ਆ, ਠੀਕ ਆ ਨਾ? ਅਤੇ ਇੱਕੋ ਟਰੈਕ ਦੇ ਵਿੱਚ ਹੀ ਸਾਰੇ ਆਪੋ ਆਪਣੇ ਸਟੈਮੀਨਾ ਦੇ ਹਿਸਾਬ ਨਾਲ ਸੈੱਟ ਹੋ ਜਾਂਦੇ ਆ। ਸੋ ਪਹਿਲਾਂ ਹੀ ਜਦੋਂ ਉੱਥੋਂ ਰਨਿੰਗ ਵਾਸਤੇ ਤੁਹਾਨੂੰ ਛੱਡਦੇ ਆ, ਉਦੋਂ ਤੁਸੀਂ ਇੱਕ ਦੂਜੇ ਨਾਲ ਧੱਕ ਧੱਕਮ ਧੁੱਕੀ ਹੋ ਕੇ ਕਈ ਉੱਥੇ ਹੀ ਡਿੱਗ ਪੈਂਦੇ ਆ, ਉੱਥੇ ਹੀ ਮੰਨ ਲਓ ਪਹਿਲੀ ਸਟਾਰਟਿੰਗ 'ਤੇ ਹੀ ਜਿਹੜਾ ਉਹ ਆਪਦਾ ਮੋਰਾਲ ਜਿਹੜਾ ਡਾਊਨ ਕਰ ਲੈਂਦੇ ਆ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਤੁਸੀਂ ਪ੍ਰੈਕਟਿਸ ਗਰਾਊਂਡ ਦੇ ਵਿੱਚ ਸਾਰਿਆਂ ਨੇ ਕੀਤੀ ਹੁੰਦੀ ਆ, ਜਿੰਨੇ ਵੀ ਸਾਡੀ ਅਕੈਡਮੀ ਦੇ ਬੱਚੇ ਆ ਉਹਨਾਂ ਨੂੰ ਵੀ ਜਿਹੜਾ ਮੈਂ ਇਹ ਦੱਸਣਾ ਚਾਹੁੰਦਾ ਕਿ ਹਰ ਇੱਕ ਨੇ ਤੁਸੀਂ ਪ੍ਰੈਕਟਿਸ ਕੀਤੀ ਹੁੰਦੀ ਆ, ਠੀਕ ਆ, ਅਤੇ ਉਹ ਉਹੀ ਤੁਸੀਂ ਰਨਿੰਗ ਜਿਹੜੀ ਉੱਥੇ ਜਾ ਕੇ ਕਰਨੀ ਆ। ਸੋ ਜਿੰਨੇ ਵੀ ਲਾਈਵ ਦੇ ਨਾਲ ਜੁੜ ਰਹੇ ਆ, ਚਾਹੇ ਕਿਸੇ ਦਾ ਇਸ ਦੇ ਰਿਲੇਟਡ ਵਾਸਤਾ ਹੈ ਚਾਹੇ ਨਹੀਂ, ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ, ਕਿਉਂਕਿ ਜਿਨ੍ਹਾਂ ਬੱਚਿਆਂ ਨੇ ਟਰਾਇਲ 'ਤੇ ਜਾਣਾ, ਉਹ ਤੁਹਾਡੇ ਸ਼ੇਅਰ ਦੇ ਮਾਧਿਅਮ ਰਾਹੀਂ ਉਹਨਾਂ ਤੱਕ ਵੀ ਵੀਡੀਓ ਪਹੁੰਚੂਗੀ, ਤਾਂ ਉਹ ਜਿਹੜੀਆਂ ਇਹ ਗਾਈਡਲਾਈਨਸ ਆ, ਜਿਹੜੀਆਂ ਇਹ ਗੱਲਾਂ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉੱਥੇ ਭਰਤੀ ਗਰਾਊਂਡ ਦੇ ਵਿੱਚ ਜਾਣਗੇ, ਤਾਂ ਜੋ ਉਹਨਾਂ ਵਾਸਤੇ ਵੀ ਸੌਖਾ ਹੋ ਜਾਊਗਾ। ਸੋ ਬਾਰ-ਬਾਰ ਇਹੀ ਬੱਚਿਆਂ ਨੂੰ ਸਮ ਅਸੀਂ ਸਮਝਾਉਂਦੇ ਆ ਕਿ ਕੋਸ਼ਿਸ਼ ਕਰੋ ਜਿੱਥੇ ਜਿੱਥੇ ਵੀ ਤੁਹਾਡਾ ਟਰਾਇਲ ਹੈਗਾ, ਜਿਹੜੇ ਜਿਹੜੇ ਜ਼ਿਲ੍ਹਿਆਂ 'ਚ, ਰਾਤ ਨੂੰ ਸ਼ਾਮ ਨੂੰ ਹੀ ਉੱਥੇ ਪਹੁੰਚਣ ਦੀ। ਫਿਰ ਜਦੋਂ ਟਰਾਇਲ ਵਾਸਤੇ ਛੱਡਦੇ ਆ, ਕੋਈ ਭਗਦੜ ਨਹੀਂ ਮਚਾਉਣ ਦੀ ਲੋੜ, ਕੋਈ ਇੱਕ ਦੂਜੇ ਨੂੰ ਧੱਕਾ ਮਾਰਨ ਦੀ ਲੋੜ ਨਹੀਂ। ਬਹੁਤ ਸਮਾਂ ਹੁੰਦਾ ਆਪਣੇ ਕੋਲੇ। ਇੰਨੇ ਟਾਈਮ ਦੇ ਵਿੱਚ ਜੇ ਤੁਹਾਨੂੰ ਆਪਣੇ ਆਪ 'ਤੇ ਮਾਣ ਹੈ, ਆਪਣੇ ਆਪ 'ਤੇ ਗਰਵ ਹੈ, ਤਾਂ ਤੁਸੀਂ ਸਾਰਿਆਂ ਨੂੰ ਕੱਟ ਕੇ ਜਿਹੜੀ ਆ ਉਹ ਦੌੜ ਆ ਜਿਹੜੀ ਉਹ ਕਲੀਅਰ ਕਰ ਹੀ ਜਾਣੀ ਆ। ਸੋ ਵਾਹਿਗੁਰੂ ਤੁਹਾਡਾ ਜ਼ਰੂਰ ਸਾਥ ਦੇਵੇਗਾ। ਜਿੰਨੇ ਵੀ ਪੰਜਾਬ ਦੇ ਵਿੱਚੋਂ ਬੱਚੇ ਅਗਨੀਵੀਰ ਦੀ ਜਿਹੜੀ ਇਹ ਭਰਤੀ ਦੇਖ ਰਹੇ ਆ, ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਵਧਾਈ ਦਿੰਦੇ ਹਾਂ ਅਤੇ ਵਾਹਿਗੁਰੂ ਮਿਹਰ ਕਰਨ, ਤੁਹਾਡੀ ਸਾਰਿਆਂ ਦੀ ਜਿਹੜੀ ਮਿਹਨਤ ਆ ਉਹਨੂੰ ਜਿਹੜਾ ਬੂਰ ਜ਼ਰੂਰ ਲੱਗੇ ਅਤੇ ਤੁਸੀਂ ਇੱਕ ਦਿਨ ਵਰਦੀ ਪਾ ਕੇ ਆਪਣੇ ਮਾਪਿਆਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਆਪਣੇ ਪਿੰਡ ਦਾ ਜਿਹੜਾ ਨਾਮ ਜ਼ਰੂਰ ਰੌਸ਼ਨ ਕਰੋ। ਸੋ ਇੱਕ ਵਾਰ ਫਿਰ ਬੇਨਤੀ ਹੈ ਕਿ ਜਿਨ੍ਹਾਂ ਦਾ ਇਹ ਭਰਤੀ ਦੇ ਨਾਲ ਕੋਈ ਵਾਸਤਾ ਨਹੀਂ ਹੈ, ਉਹ ਵੀ ਜਿਹੜੇ ਲਾਈਵ ਨੂੰ ਦੇਖ ਰਹੇ, ਵੀਡੀਓ ਨੂੰ ਦੇਖ ਰਹੇ, ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਜਿਨ੍ਹਾਂ ਬੱਚਿਆਂ ਨੇ ਜਾਣਾ ਵਾ ਉਹਨਾਂ ਤੱਕ ਵੀ ਵੀਡੀਓ ਜਿਹੜੀ ਇਹ ਪਹੁੰਚਦੀ ਹੋਵੇ, ਤਾਂ ਜੋ ਉਹਨਾਂ ਨੂੰ ਕੋਈ ਵੀ ਦਿੱਕਤਾਂ, ਕੋਈ ਪਰੇਸ਼ਾਨੀਆਂ ਦਾ ਜਿਹੜਾ ਉਹ ਸਾਹਮਣਾ ਨਾ ਕਰਨਾ ਪਵੇ। ਸੋ ਜਿੰਨੇ ਵੀ ਬੱਚੇ ਅੱਜ ਜਿਸ ਤਰ੍ਹਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਜਿਹੜੀ ਕੱਲ੍ਹ ਨੂੰ ਭਰਤੀ ਹੈਗੀ ਹੈ, ਕੱਲ੍ਹ ਨੂੰ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਟਰਾਇਲ ਆ, ਸੋ ਸਾਰੇ ਜ਼ਿਲ੍ਹੇ ਦੇ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਸਾਰਿਆਂ ਨੇ ਪੋਜ਼ੀਟਿਵ ਵਾਈਬ੍ਰੇਸ਼ਨ ਲੈ ਕੇ, ਚੰਗੀ ਸੋਚ ਲੈ ਕੇ ਤੁਸੀਂ ਕੱਲ੍ਹ ਨੂੰ ਉੱਥੇ ਗਰਾਊਂਡ ਦੇ ਵਿੱਚ ਪਹੁੰਚਣਾ। ਤੁਹਾਡੇ ਵਾਸਤੇ ਜਿਹੜਾ ਫਿਰੋਜ਼ਪੁਰ ਜਿੰਨਾ ਬੱਚਿਆਂ ਦਾ ਟਰਾਇਲ ਹੈ, ਉਹਨਾਂ ਵਾਸਤੇ ਤਾਂ ਬਹੁਤ ਹੀ ਲੱਕੀ ਚਾਂਸ ਹੈ ਕਿ ਤੁਹਾਡਾ ਜਿਹੜਾ ਟਰਾਇਲ ਹੈ ਉਹ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਹੋ ਰਿਹਾ, ਜਿਹੜਾ ਕਿ ਬਹੁਤ ਸੋਹਣਾ ਅਤੇ ਮੈਟ ਵਾਲਾ ਜਿਹੜਾ ਸਟੇਡੀਅਮ ਬਣਿਆ ਹੋਇਆ ਹੈ। ਜਦੋਂ ਤੁਸੀਂ ਉੱਥੇ ਦੌੜੋਗੇ ਤਾਂ ਤੁਹਾਨੂੰ ਆਪਣੇ ਆਪ ਮਹਿਸੂਸ ਹੋਊਗਾ ਲੈ ਵੀ ਆਹ ਤਾਂ ਸਾਡੇ ਵਾਸਤੇ ਗੋਲਡਨ ਚਾਂਸ ਹੈ। ਮੈਟ ਵਾਲਾ ਜਿਹੜਾ ਉਹ ਸਟੇਡੀਅਮ ਬਣਿਆ ਹੋਇਆ, ਥੱਲੋਂ ਬਹੁਤ ਵਧੀਆ ਜੰਪ ਜਿਹੜਾ ਜੰਪਿੰਗ ਕਰਦਾ, ਬਹੁਤ ਵਧੀਆ, ਯਾਨੀ ਕਿ ਉਹ ਉੱਥੇ ਤੁਹਾਡਾ ਰੇਸ ਜਿਹੜੀ ਰਨਿੰਗ ਤੁਸੀਂ ਉਹ ਲਾ ਸਕਦੇ ਹੋ। ਸੋ ਜਿਹੜੇ ਫਿਰੋਜ਼ਪੁਰ ਜਿਨ੍ਹਾਂ ਦਾ ਸੁਬਾਹ ਟਰਾਇਲ ਹੈ, ਉਹਨਾਂ ਵਾਸਤੇ ਗੁੱਡ ਚਾਂਸ ਹੈ। ਉਹਨਾਂ ਦਾ ਟਰਾਇਲ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਹੋ ਰਿਹਾ। ਰੇਲਵੇ ਸਟੇਸ਼ਨ ਤੋਂ ਵੀ ਇਹ ਜਿਹੜਾ ਉੱਥੋਂ ਤੁਹਾਨੂੰ ਆਟੋ ਜਾਂ ਜਿਹੜਾ ਵਹੀਕਲ ਉਹ ਮਿਲ ਜਾਣੇ ਆ, ਬੱਸ ਸਟੈਂਡ ਤੋਂ ਵੀ ਮਿਲ ਜਾਣੇ ਆ। ਸੋ ਘਬਰਾਉਣ ਦੀ ਲੋੜ ਨਹੀਂ, ਆਪਦਾ ਆਰਾਮ ਨਾਲ ਰਿਲੈਕਸ ਹੋ ਕੇ ਤੁਸੀਂ ਜਿਹੜਾ ਉੱਥੇ ਪਹੁੰਚਣਾ ਵਾ। ਸੋ ਇੱਕ ਵਾਰ ਫਿਰ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਮਿਹਰਾਂ ਕਰਨ, ਕੱਲ੍ਹ ਨੂੰ ਸਾਰੇ ਦੇ ਸਾਰੇ ਬੱਚੇ ਜਿੰਨੇ ਵੀ ਟਰਾਇਲ 'ਤੇ ਆ ਰਹੇ ਆ ਸਾਰੇ ਪਾਸ ਹੋਣ। ਸੋ ਲੋਕ ਭਲਾਈ ਆਰਮੀ ਗਰੁੱਪ ਅਕੈਡਮੀ ਕੋਟ ਕਰੋੜ ਕਲਾਂ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। Thank you, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।